ਹਾਂਜੀ ਵੀਰੇ, ਨੌਂ ਫੁੱਟਾ ਗਹੀਰ ਦਾ ਸੁਪਰ ਸੀਡਰ ਆ ਗਿਆ, ਡਿਸਕਾਂ ਵਾਲਾ ਮਾਡਲ। ਜਿਹੜੇ ਵੀਰਾਂ ਕੋਲੇ ਵੱਡੇ ਟਰੈਕਟਰ ਨੇ, ਉਹਨਾਂ ਨੂੰ ਬਹੁਤ ਫਾਇਦੇ ਦੀ ਚੀਜ਼ ਹੈ ਵੀਰੇ।
ਤੇ ਨੌਂ ਫੁੱਟ ਦਾ ਵੀਰੇ, ਜਿਹਨੇ
ਸਟੀਲੀ ਡਿਸਕਾਂ ਚ ਆ ਗਿਆ ਜੀ ਇਹ।
ਵਧੀਆ ਸਾਫ ਪੀਸ ਹੈ ਵੀਰੇ, ਤੇ ਜਿਹਨੇ ਕਿਸੇ ਵੀਰ ਨੇ ਲੈਣਾ, ਬਾਈ ਮਾਡਲ, ਲੇਜ਼ਰ ਕਟਿੰਗ ਦੇ ਵਿੱਚ ਹੈ ਜੀ। ਮਾਡਲ ਦੀ ਆਪਣੀ ਗਾਰੰਟੀ ਹੋਊਗੀ ਵੀਰੇ, ਜਿਹੜਾ ਤੁਹਾਨੂੰ ਕਹਿ ਕੇ ਦਿੱਤਾ ਉਹੀ ਹੋਊਗਾ। ਵਧੀਆ
ਵੀਰੇ, ਹੁਣ ਦੇ ਰੇਟ ਨੇ, ਅੱਗੇ ਦਾ ਰੇਟ ਬਹੁਤ ਵੱਧ ਜਾਣੇ ਨੇ। ਜਿਹੜੇ ਵੀਰਾਂ ਨੇ ਚੱਕਣੇ ਨੇ, ਚੱਕ ਲਓ ਵੀਰੇ ਨੌਂ ਫੁੱਟੇ।
ਵਧੀਆ ਹੈਵੀ ਬਣਿਆ ਹੈ ਵੀਰੇ, ਸਪੋਰਟਾਂ ਸਪੂਟਾਂ ਗਲ ਗੁਲ ਸਾਰਾ ਐਵੇਂ, ਮਤਲਬ ਕੋਈ ਜਾਨ ਵਾਲੀ ਚੀਜ਼ ਨਹੀਂ ਹੈਗੀ। ਇਹ ਪਊਗਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਵੀਰੇ।
ਹਾਂਜੀ ਹਾਂਜੀ ਦੋਸਤੋ, ਇੱਕ ਲੱਖ ਪੈਂਹਠ ਹਜ਼ਾਰ ਦਾ, ਪੂਰਾ ਹੈਵੀ ਹੈ, ਕਿਤੇ ਤੁਹਾਨੂੰ ਵੈਲਡਿੰਗ ਵਗੈਰਾ ਹੀ ਮਿਲੂ। ਦੇਖੋ ਵੀਰੇ, ਬਣਤਰੇ ਬਹੁਤ ਵਧੀਆ ਇਹਦੀ।
ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ ਆਪਣਾ ਜਗਤਜੀਤ ਦਾ ਡਿਸਕਾਂ ਵਾਲਾ ਮਾਡਲ ਹੈ ਜੀ, ਅੱਠ ਫੁੱਟਾ ਜੀ।
ਦੋ ਹਜ਼ਾਰ ਬਾਈ ਮਾਡਲ ਹੈ, ਚੱਲਿਆ ਤੇਈ ਚ ਹੋਇਆ ਜੀ ਇਹ।
ਗੇਅਰ ਡਰਾਈਵ ਦੇ ਵਿੱਚ ਹੈ ਜੀ, ਦੋਨੇ ਪਾਸੇ ਗੇਅਰ ਲੱਗੇ ਹੋਏ ਨੇ ਵੀਰੇ, ਇੱਧਰ ਵੀ ਗੇਅਰ ਹੈ ਜੀ, ਉੱਧਰ ਵੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੀ ਕੋਈ ਚੀਜ਼ ਦੀ ਦਿੱਕਤ ਨਹੀਂ ਆਊਗੀ। ਠੀਕ ਹੈ ਵੀਰੇ, ਇਹ ਪਊਗਾ ਜੀ ਆਪਾਂ ਨੂੰ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ। ਠੀਕ ਹੈ, ਡਿਸਕਾਂ ਵਾਲਾ ਮਾਡਲ ਜਗਤਜੀਤ ਕੰਪਨੀ ਦਾ, ਵਧੀਆ ਚੀਜ਼ ਹੈ ਜੀ, ਸਾਫ ਸੁਥਰਾ ਪੀਸ ਹੈ। ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ ਸਾਢੇ ਸੱਤ ਫੁੱਟਾ ਲੈਂਡ ਫੋਰਸ ਦਾ ਡਿਸਕਾਂ ਵਾਲਾ ਮਾਡਲ ਹੈ ਜੀ, ਕੱਟ ਵਾਲੀਆਂ ਡਿਸਕਾਂ ਆਉਂਦੀਆਂ ਨੇ ਵੀਰੇ।
ਹਾਂ, ਕੰਡੀਸ਼ਨ ਤੁਹਾਡੇ ਸਾਹਮਣੇ ਵੀਰੇ, ਪੂਰਾ ਨਵੇਂ ਵਰਗੀ ਪੀਸ ਪਿਆ, ਕੋਈ ਦਿੱਕਤ ਨਹੀਂ।
ਮਾਡਲ ਇੱਕ ਹੀ ਹੈ ਵੀਰੇ, ਬਿਲਕੁਲ ਤੇਈ ਵਾਲੀ ਕੰਡੀਸ਼ਨ ਲਈ ਖੜਿਆ ਸੁਪਰ ਸੀਡਰ, ਬਹੁਤ ਸਾਫ ਸਾਫ ਸੁਪਰ ਸੀਡਰ ਹੈ ਜੀ, ਸੱਤ ਫੁੱਟਾ ਜਿਹੜਾ ਕਿ ਸਾਢੇ ਸੱਤ ਫੁੱਟ ਕਵਰ ਕਰਦਾ। ਤੇ ਇਹ ਪਊਗਾ ਜੀ ਆਪਾਂ ਨੂੰ ਇੱਕ ਲੱਖ ਅਠੱਤੀ ਹਜ਼ਾਰ ਦਾ। ਠੀਕ ਹੈ ਜੀ, ਬਹੁਤ ਸਾਫ ਸੁਪਰ ਸੀਡਰ ਹੈ ਤੇ ਕੋਈ ਕਿਸੇ ਪ੍ਰਕਾਰ ਦੀ ਘਾਟ ਨਹੀਂ ਹੈਗੀ। ਗੇਰਾਂ ਗੂਰਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ, ਜਿਵੇਂ ਮਰਜ਼ੀ ਚਲਾ ਕੇ ਤਸੱਲੀ ਕਰਕੇ ਲੈ ਸਕਦੇ ਹੋ। ਜਿਹੜੇ ਬਾਈ ਨੇ ਫੋਨ ਤੇ ਮੰਗਾਉਣਾ, ਇਹ ਆਈਟਮ ਆਪਾਂ ਫੋਨ ਤੇ ਵੀ ਭੇਜ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਫੋਨ ਤੇ ਭੇਜ ਦਾਂਗੇ, ਗੱਡੀ ਵਾਲਾ ਪੰਦਰਾਂ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਆਊਗਾ। ਕਿਸੇ ਵੀ ਵੀਰ ਨੇ ਮੰਗਵਾਉਣਾ ਹੈ, ਕੋਈ ਅੰਮ੍ਰਿਤਸਰ, ਤਰਨਤਾਰਨ, ਯੂਪੀ, ਐਮਪੀ, ਜਿੱਥੇ ਮੰਗਵਾਉਣਾ ਉੱਥੇ ਭੇਜ ਦਾਂਗੇ, ਕਿਰਾਇਆ ਤੁਹਾਡਾ ਲੱਗੂਗਾ ਜੀ। ਠੀਕ ਹੈ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਵੀ ਇਹ ਇਹ ਸੁਪਰ ਸੀਡਰ ਚਾਹੀਦਾ ਹੈ। ਗਰੰਟੀ ਆਪਣੀ ਹੋਊਗੀ ਜੀ, ਕਿਸੇ ਗੇਅਰ ਚੋਂ ਬਾਜ ਹੋਵੇ, ਅੰਦਰ ਅੰਦਰੂਨੀ ਕੋਈ ਵੀ ਨੁਕਸ ਹੋਵੇ, ਉਹਦੀ ਸਾਡੀ ਗਰੰਟੀ ਹੋਊਗੀ। ਬਾਹਰੋਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਜੀ, ਬਕਾਇਦਾ ਆਪਾਂ ਤੁਹਾਨੂੰ ਫੋਟੋਆਂ ਵੀ ਪਾ ਦਾਂਗੇ ਜੇ ਕਿਸੇ ਨੇ ਆਨਲਾਈਨ ਮੰਗਾਣਾ ਹੈ।
ਤੇ ਅੱਗੇ ਆ ਗਿਆ ਜੀ ਪੀਡੀਸੀ ਦਾ ਬਾਈ ਮਾਡਲ।
ਤੁਹਾਡਾ ਭਰੋਸਾ ਨਹੀਂ ਟੁੱਟਣ ਦਿੰਦੇ ਵੀਰੇ, ਜਿਹੜੀ ਚੀਜ਼ ਕਹਾਂਗੇ ਉਹੀ ਆਊਗੀ। ਠੀਕ ਹੈ ਜੀ। ਤੇ ਸਟੀਲੀ ਡਿਸਕਾਂ ਦੇ ਵਿੱਚ ਪੀਡੀਸੀ ਦਾ ਬਾਈ ਮਾਡਲ ਸੁਪਰ ਸੀਡਰ, ਤੇ ਇਹ ਪਊਗਾ ਜੀ, ਇਹ ਵੀ ਬਹੁਤ ਸਾਫ ਸੁਥਰਾ ਹੈ, ਡਬਲ
ਕੁਆਲਿਟੀ। ਜਿਹੜੇ ਵੀਰਾਂ ਨੂੰ ਪਤਾ ਇਹਦੇ ਬਾਰੇ ਵੀਰੇ, ਟੌਪ ਮੰਨਦੇ ਨੇ ਇਹਨੂੰ, ਜਿਵੇਂ ਟੈਂਕੀ ਵਗੈਰਾ ਨੇ ਪਿੱਛੇ ਆਟਮੀ ਲਾਈ ਹੋਈ ਹੈ।
ਗੇਅਰ ਡਰਾਈਵ ਦੇ ਵਿੱਚ ਇਹ ਵੀ ਡਬਲ ਗੇਅਰ ਹੈ ਜੀ। ਠੀਕ ਹੈ ਜੀ, ਇਹ ਵੀ ਸਾਫ ਸੁਥਰਾ ਪੀਸ ਹੈ ਜੀ। ਤੇ ਇਹ ਪਊਗਾ ਆਪਾਂ ਨੂੰ ਇੱਕ ਲੱਖ ਬਿਆਲੀ ਹਜ਼ਾਰ ਦਾ।
ਹਾਂਜੀ, ਜੇ ਟਾਈਪ ਬਲੇਡਾਂ 'ਚ ਹੈ ਵੀਰੇ।
ਅੱਠ ਫੁੱਟਾ ਇੱਕ ਲੱਖ ਬਿਆਲੀ ਹਜ਼ਾਰ।
ਬਕਾਇਦਾ ਕਟਿੰਗ ਵਗੈਰਾ ਦੋ ਹਜ਼ਾਰ ਬਾਈ ਦੀ ਹੋਈ ਹੋਈ ਹੈ, ਦੋਨੋਂ ਡਿਸਕਾਂ ਸਭ ਕੰਪਲੀਟ ਮਿਲੂਗਾ ਵੀਰੇ, ਕੋਈ ਦਿੱਕਤ ਨਹੀਂ।
ਬਹੁਤ ਬਾਈ ਹੁਣ ਸੁਪਰ ਸੀਡਰ ਸਾਡੇ ਤੋਂ ਲੈ ਵੀ ਗਏ, ਘੱਟੋ ਘੱਟ ਪੱਚੀ ਤੀਹ ਸੁਪਰ ਸੀਡਰ ਸਾਡੇ ਹੁਣ ਤੋਂ ਪਹਿਲਾਂ ਲੈ ਗਏ, ਕਿਉਂ ਹੁਣ ਰੇਟ ਵੀਰੇ ਬਹੁਤ ਜਾਇਜ਼ ਨੇ, ਅੱਗੇ ਜਾ ਕੇ ਇਹਨਾਂ ਦੇ ਰੇਟ ਬਹੁਤ ਹਾਈ ਹੋ ਜਾਂਦੇ ਨੇ।
ਹਾਂ, ਜਿਹੜੇ ਵੀਰਾਂ ਨੇ ਵੇਚਣੇ ਨੇ ਉਹ ਆਪਾਂ ਨੂੰ ਆਪਣੇ WhatsApp ਨੰਬਰਾਂ ਤੇ ਫੋਟੋਆਂ ਵਗੈਰਾ ਸੈਂਡ ਕਰ ਸਕਦੇ ਨੇ, ਫੁੱਲ ਡਿਟੇਲ ਦੇ ਸਕਦੇ ਨੇ, ਕੋਈ ਦਿੱਕਤ ਨਹੀਂ ਵੀਰੇ।
ਹਾਂ, ਖਰੀਦਾਂਗੇ ਵੀਰੇ, ਫੋਟੋਆਂ ਹਨਾ ਤੁਸੀਂ ਸਾਨੂੰ ਪਾ ਦਿਓ, ਸੁਪਰ ਸੀਡਰ ਅਸੀਂ ਖਰੀਦਾਂਗੇ ਵੀ। ਕੋਈ ਵੀ ਸੰਦ ਖੇਤੀ ਦਾ ਵੀਰੇ, ਸਾਰੇ ਸੰਦ ਆਪਾਂ ਖਰੀਦਦੇ ਹਾਂ। ਤੇ ਇਹ ਦਸ਼ਮੇਸ਼ ਦਾ ਸੁਪਰ ਸੀਡਰ ਇਹ ਵਿਕਿਆ ਹੋਇਆ
ਇਹ ਸੇਲ ਹੋ ਗਿਆ ਵੀਰੇ। ਅੱਗੇ ਆ ਜਾਓ, ਲੈਂਡ ਫੋਰਸ ਫੱਟਾ ਕਿਟ ਸਮੇਤ ਹੈ ਵੀਰੇ, ਸਾਢੇ ਅੱਠ ਫੁੱਟਾ ਜੀ।
ਇਹ ਫੱਟਾ ਕਿਟ ਹੈ ਵੀਰੇ, ਸਾਢੇ ਅੱਠ ਫੁੱਟਾ ਜੀ, ਥੋੜੀ ਜਿਹੀ ਰੰਗ ਦੀ ਪਾਪੜੀ ਉਤਰੀ ਹੋਈ ਹੈ ਵੀਰੇ। ਬਾਕੀ ਸੁਪਰ ਸੀਡਰ ਬਹੁਤ ਵਧੀਆ, ਮਤਲਬ ਚਲਾਈ ਦੇ ਵਿੱਚ ਬਹੁਤ ਘੱਟ ਹੈ, ਪਰ ਪਾਪੜੀ ਰੰਗ ਦੀ ਵੀਰੇ ਜ਼ਰੂਰ ਉਤਰੀ ਹੈ, ਜਿਹੜੀ ਗੱਲ ਹੈਗੀ ਉਹ ਕਹਿ ਕੇ ਦੇਵਾਂਗੇ। ਲੈਂਡ ਫੋਰਸ ਕੰਪਨੀ ਦੇ ਬਿਲਕੁਲ ਨਵੇਂ ਬਲੇਡ ਪਏ ਹੋਏ ਨੇ ਜੀ, ਮਤਲਬ ਨੱਬੇ ਪੈਸੇ ਬਲੇਡ ਨੇ, ਕੰਪਨੀ ਦੇ ਬਲੇਡ ਨੇ, ਠੀਕ ਹੈ ਜੀ। ਹੈਗਾ ਜੌਂਡੀਅਰ ਕੰਪਨੀ ਨੇ ਵੇਚਿਆ ਹੋਇਆ ਹੈਗਾ, ਮੈਨੂਫੈਕਚਰਿੰਗ ਲੈਂਡ ਫੋਰਸ ਦੀ ਹੈ, ਮਤਲਬ ਲੈਂਡ ਫੋਰਸ ਦਾ ਸੁਪਰ ਸੀਡਰ ਹੈ। ਇੱਕ ਲੱਖ ਤੇ ਅਠਾਈ ਹਜ਼ਾਰ ਦਾ ਤੁਹਾਨੂੰ ਸੁਪਰ ਸੀਡਰ ਸੀਡਰ ਪੈ ਜਾਊਗਾ ਫੱਟਾ ਕਿੱਟ ਸਮੇਤ, ਠੀਕ ਹੈ ਜੀ। ਕਿਸੇ ਵੀਰ ਨੇ ਰੋਟਾਵੀਟਰ ਬਣਾਉਣਾ, ਸਾਢੇ ਅੱਠ ਫੁੱਟਾ ਰੋਟਾਵੀਟਰ ਵੀ ਬਣ ਜਾਊਗਾ ਤੇ ਮੰਨ ਲਓ ਆਪਣਾ ਸੁਪਰ ਸੀਡਰ ਦਾ ਵੀ ਕੰਮ ਦਊਗਾ। ਇੱਕ ਲੱਖ ਅਠਾਈ ਹਜ਼ਾਰ ਦਾ ਸਿਰਫ। ਮਤਲਬ ਦਿੱਕਤ ਕੀ ਹੈ, ਕੱਲੀ ਪਾਪੜੀ ਪਾਪੜੀ ਆ ਰੰਗ ਦੀ।
ਬਲੇਡਾਂ ਵਗੈਰਾ ਦਾ ਨਵੇਂ, ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਹੈ, ਗੇਅਰ ਵਗੈਰਾ ਦਾ ਓਕੇ ਵੀਰੇ, ਕੋਈ ਘਾਟ
ਹੋਰ ਸਾਰੀ ਹੋਰ ਸਾਰੀ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੈ ਜੀ। ਤੇ ਅੱਗੇ ਦਿਖਾ ਦਿਓ ਵੀਰੇ।
ਦੋ ਹਜ਼ਾਰ ਤੇਈ ਮਾਡਲ ਇਹ ਆ ਗਿਆ ਵੀਰੇ, ਦੋ ਹਜ਼ਾਰ ਤੇਈ ਮਾਡਲ ਰਜਿੰਦਰਾ, ਟੌਪ ਲਿੰਕ ਵਗੈਰਾ ਪਈ ਹੋਈ ਹੈ ਵੀਰੇ। ਇਹਦਾ ਆਪਾਂ ਦੇਖੋ ਰੂਟਾਵੀਟਰ ਦਾ ਹਰ ਇੱਕ ਦਾ ਲਾ ਸਕਦੇ ਆ, ਇਹਦਾ ਕੀਲੀਆਂ ਨਾਲ ਨਾ ਰੂਟਾਵੀਟਰ ਬਣ ਜਾਂਦਾ। ਇਹਦੀ ਡਰਿੱਲ ਵੀ ਬਣ ਜਾਂਦੀ ਹੈ ਵੀਰੇ, ਕੱਲੀ ਡਿਸਕਾਂ ਵਾਲੀ ਜੇ ਡਰਿੱਲ ਰੱਖਣੀ ਹੈ ਵੀਰੇ, ਕੱਲੀ ਡਰਿੱਲ ਵੀ ਯੂਜ਼ ਹੁੰਦੀ ਹੈ, ਕੱਲਾ ਰੂਟਾਵੀਟਰ ਵੀ ਯੂਜ਼ ਹੋਊਗਾ ਤੇ ਸੁਪਰ ਸੀਡਰ ਵੀ ਯੂਜ਼ ਹੋਊਗਾ ਵੀਰੇ। ਇਹ ਟੂ ਇਨ ਵਨ ਤਾਂ ਸਾਰੇ ਹੁੰਦੇ ਨੇ, ਥ੍ਰੀ ਇਨ ਵਨ ਹੈ ਵੀਰੇ, ਤਿੰਨ ਕੰਮ ਕਰੂਗਾ ਇਹ। ਜਿਹੜੇ ਮੇਰੇ ਵੀਰ ਨੇ ਲੈਣਾ, ਇਹਨਾਂ ਦਾ ਰੇਟ ਬਹੁਤ ਵਾਜਿਬ ਹੈ, ਇੱਕ ਲੱਖ ਤੇ ਅਠਾਈ ਹਜ਼ਾਰ ਦਾ ਪੈ ਜਾਊਗਾ ਵੀਰੇ ਓਨਲੀ।
ਬਹੁਤ ਜਾਇਜ਼ ਰੇਟ ਦੇ ਵਿੱਚ ਹੈ ਵੀਰੇ, ਕਿਤੋਂ ਨਹੀਂ ਮਿਲਨੇ ਯਾਰ ਇਹ ਰੇਟ ਵੀਰੇ ਜਿਹੜੇ ਆਪਾਂ ਦੇਵਾਂਗੇ।
ਠੀਕ ਹੈ। ਡਿਸਕਾਂ ਵਾਲਾ ਮਾਡਲ ਵੀਰੇ, ਤਿੰਨੇ ਕੰਮ ਕਰੂਗਾ। ਦੇਖੋ ਟੌਪ ਮਾਡਲ ਚੀਜ਼ ਆ ਗਈ ਰਜਿੰਦਰਾ ਦੀ, ਸੰਗਰੂਰ ਵਾਲਿਆਂ ਦਾ ਬਣਿਆ ਹੋਇਆ ਵੀ ਪੂਰਾ ਵਧੀਆ ਵੀਰੇ, ਕੋਈ ਘਾਟ ਨਹੀਂ।
ਤੇ ਅੱਗੇ ਆ ਗਿਆ ਵੀਰੇ ਆਪਣਾ ਗੁਰਬਾਜ ਦਾ।
ਗੁਰਬਾਜ, ਇਹ ਵੀ ਵੀਰੇ ਉਹੀ ਚੀਜ਼ ਆ ਗਈ, ਜਿਵੇਂ ਕੀਲੀਆਂ ਨਾਲ ਇਹਦੀ ਵੀ ਡਰਿੱਲ ਉਤਰਦੀ ਹੈ, ਕੀਲੀ ਕੱਢ ਦੋ, ਇੱਕ ਇਹ ਨਾ ਤੇ ਇੱਕ ਪਿੱਛੇ ਵੀਰੇ।
ਲੇਜ਼ਰ ਕਟਿੰਗ ਹੈ, ਉਹ ਦਿਖਾ ਦਿਓ ਵੀਰੇ, ਲੇਜ਼ਰ ਕਟਿੰਗ ਪ੍ਰੋਪਰ ਬਾਈ ਮਾਡਲ ਹੈ ਜੀ। ਕੋਈ ਮਤਲਬ ਆਪਾਂ ਮਾਡਲ ਦੇ ਵਿੱਚ ਕਿਸੇ ਨੂੰ ਧੋਖਾ ਨਹੀਂ ਮਿਲੂਗਾ ਵੀਰੇ, ਜਿਹੜੀ ਚੀਜ਼ ਕਹਿ ਕੇ ਦੇਵਾਂਗੇ ਉਹੀ ਹੋਊਗੀ, ਕਾਇਦਾ ਤੁਹਾਨੂੰ ਰਸੀਦ ਦੇ ਉੱਤੇ ਲਿਖ ਕੇ ਦੇਵਾਂਗੇ ਜੀ ਮਾਡਲ ਦੀ, ਤੁਹਾਡੇ ਘਰੇ ਜਾ ਕੇ ਵੀ ਸਾਡੀ ਗਾਰੰਟੀ ਹੋਊਗੀ, ਜਿਹੜਾ ਕਹਿ ਕੇ ਦੇਵਾਂਗੇ ਉਹੀ ਹੋਊਗਾ, ਠੀਕ ਹੈ ਜੀ।
ਉਹੀ ਹੋਊਗੀ।
ਤੇ ਇਹ ਪਊਗਾ ਜੀ, ਇਹ ਪਊਗਾ ਆਪਾਂ ਨੂੰ ਇੱਕ ਲੱਖ ਅਠਵੰਜਾ ਹਜ਼ਾਰ ਦਾ, ਬਾਈ ਮਾਡਲ ਵੀਰੇ, ਤੇ ਡਿਸਕ ਵਾਲਾ ਮਾਡਲ ਹੈ ਜੀ, ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਦਾ। ਤੇ
ਜੀ ਦੋਸਤੋ ਦੇਖੋ ਵੀਰੇ ਕਿੱਡਾ ਵੱਡਾ ਸੁਪਰ ਸੀਡਰ ਆ ਗਿਆ ਵੀਰੇ, ਨੌਂ ਫੁੱਟਾ, ਇਹ ਵੀ ਦਸ਼ਮੇਸ਼ ਦਾ ਹੈ ਵੀਰੇ, ਦੋ ਹਜ਼ਾਰ ਤੇਈ ਮਾਡਲ ਹੈ, ਟੌਪ ਮਾਡਲ ਆ ਗਿਆ ਵੀਰੇ ਇਹ ਵੀ। ਆ ਦੇਖੋ ਪਿੰਨ ਕੱਢ ਕੇ ਡਰਿਲ ਉਤਰਨ ਵਾਲਾ ਵੀਰੇ, ਜਮਾ ਸਿਰੇ ਦਾ ਸੁਪਰ ਸੀਡਰ ਪਿਆ ਵੀਰੇ, ਇਹਦਾ ਜਮਾ ਨਵਾਂ ਮੰਨ ਕੇ ਲੈ ਜਾਓ
ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਜੀ ਦਸ਼ਮੇਸ਼ ਦਾ, ਤੇ ਆਪਣਾ ਡਿਸਕ ਵਾਲਾ ਮਾਡਲ ਹੈ, ਟੌਪ ਮਾਡਲ ਦੇ ਵਿੱਚ।
ਹਾਂ, ਇਹਦਾ ਜਮਾ ਨਵਾਂ ਮੰਨ ਕੇ ਲੈ ਜਾਓ ਵੀਰੇ,
ਨਵੇਂ ਵਰਗਾ ਪੀਸ ਪਿਆ ਵੀਰੇ, ਕਿਤੇ ਯਾਰ ਝਰੀਟ ਤੱਕ ਵੀ ਨਹੀਂ, ਠੀਕ ਹੈ ਜੀ, ਕੋਈ ਨੁਕਸ ਕੱਢਣ ਵਾਲੀ ਗੱਲੇ ਨਹੀਂ ਵੀਰੇ, ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ ਐਗਰੀ ਜ਼ੋਨ ਦਾ ਬਾਈ ਮਾਡਲ, ਠੀਕ ਹੈ ਜੀ, ਬਾਈ ਮਾਡਲ ਐਗਰੀ ਜ਼ੋਨ ਦਾ, ਬਾਈ ਮਾਡਲ ਲੇਜ਼ਰ ਕਟਿੰਗ ਦੇ ਵਿੱਚ ਹੈ ਵੀਰੇ ਇਹ ਵੀ।
ਪੂਰਾ ਸਾਫ ਸੁਥਰਾ ਪੀਸ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਮਾ ਨਵੇਂ ਵਰਗੇ ਪੀਸ ਪਏ ਨੇ, ਜਿਹੜੇ ਵੀਰਾਂ ਨੇ ਸੁਪਰ ਸੀਡਰ ਲੈਣੇ ਨੇ
ਜਿਹੜਾ ਮਰਜ਼ੀ ਛਾਂਟ ਕੇ ਲੈ ਜਾਓ ਵੀਰੇ। ਵਾਧੂ ਹੋਰ ਵੀ ਵੀਰੇ ਬਹੁਤ ਸਟਾਕ ਆਊਗਾ ਆਪਣੇ ਕੋਲੇ, ਪੰਜ ਪੰਜ ਦਸ ਦਿਨਾਂ ਦੇ ਵਿੱਚ ਤਾਂ ਆਪਣੇ ਕੋਲੇ ਹੋਰ ਵੀ ਬਹੁਤ ਸਟਾਕ ਆ ਜਾਣਾ ਹੈ ਵੀਰੇ। ਤੇ ਇਹ ਵੀ ਡਿਸਕਾਂ ਦੇ ਵਿੱਚ ਹੈ ਜੀ, ਬਾਈ ਮਾਡਲ ਹੈ ਜੀ। ਇਹ ਵੀ ਵੀਰੇ ਇੱਕ ਲੱਖ ਤੇ ਅਠਵੰਜਾ ਹਜ਼ਾਰ ਦਾ ਪਊਗਾ ਜੀ।
ਹਾਂਜੀ ਵੀਰੇ, ਇੱਕ ਲੱਖ ਅਠਵੰਜਾ ਹਜ਼ਾਰ ਦਾ, ਬਾਈ ਮਾਡਲ, ਡਿਸਕ ਵਾਲਾ ਮਾਡਲ, ਅੱਠ ਫੁੱਟਾ ਜੀ।
ਐਗਰੀ ਜ਼ੋਨ ਦਾ ਜੀ। ਠੀਕ ਹੈ ਜੀ। ਅੱਗੇ ਆ ਗਿਆ ਵੀਰੇ ਐਗਰੀ ਜ਼ੋਨ ਤੇਈ ਮਾਡਲ, ਤੇਈ ਮਾਡਲ ਹੈ ਵੀਰੇ ਇਹ ਵੀ।
ਇਹ ਵੀ ਪਿੰਨਾਂ ਨਾਲ ਡਰਿਲ ਉਤਰਦੀ ਹੈ ਜੀ ਇਹਦੀ।
ਲੇਜ਼ਰ ਕਟਿੰਗ ਹੈ ਜੀ ਵੀਰੇ, ਤਿੰਨ ਪਿੰਨਾਂ ਨਾਲ ਡਰਿਲ ਉਤਰਦੀ ਹੈ, ਜਿਹੜਾ ਟੌਪ ਮਾਡਲ ਦੇ ਵਿੱਚ ਆਂਦਾ, ਠੀਕ ਹੈ ਜੀ, ਉਹ ਹੈ ਇਹ। ਤੇ ਇਹ ਪਊਗਾ ਜੀ ਆਪਾਂ ਨੂੰ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ ਜੀ।
ਹਾਂਜੀ ਵੀਰੇ, ਇੱਕ ਪਚੱਤਰ ਦਾ, ਜਮਾ ਨਵੇਂ ਵਰਗਾ ਪੀਸ ਹੈ ਜੀ।
ਜਮਾ ਨਵੇਂ ਵਰਗਾ ਵੀਰੇ, ਡਿਸਕਾਂ ਚੈੱਕ ਕਰੋ ਵੀਰੇ, ਬਿਲਕੁਲ ਨਵੀਆਂ ਪਈਆਂ ਨੇ ਜੀ। ਠੀਕ ਹੈ ਜੀ। ਆਪਣਾ ਤੇਈ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਦਾ, ਗੇਅਰ ਡਰਾਈਵ ਦੇ ਵਿੱਚ ਆਂਦਾ ਜੀ। ਤੇ ਅੱਗੇ ਆ ਗਿਆ ਜੀ ਜਸਵੰਤ ਦਾ ਨੌਂ ਫੁੱਟਾ।
ਫੇਰ ਬਹੁਤ ਵੱਡਾ ਆ ਗਿਆ ਵੀਰੇ।
ਨੌਂ ਫੁੱਟਾ ਜਸਵੰਤ ਦਾ, ਡਿਸਕਾਂ ਨੇ ਵੀਰੇ, ਡਬਲ ਪੈਰਦਾਨ ਹੈ ਜੀ। ਕੀ ਇਹ ਕੀ ਰੇਟ ਦਾ ਜੀ?
ਇਹ ਆਪਾਂ ਨੂੰ ਵੀਰੇ ਇੱਕ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਸੱਤਰ ਹਜ਼ਾਰ।
ਹਾਂ, ਨੌਂ ਫੁੱਟਾ ਵੀਰੇ, ਅੱਠ ਨਾ ਸੱਤ, ਨੌਂ ਫੁੱਟ ਦਾ ਰੇਟ ਹੈ ਜੀ, ਇੱਕ ਲੱਖ ਸੱਤਰ ਹਜ਼ਾਰ। ਪੀਸ ਤੁਸੀਂ ਦੇਖੋ ਵੀਰੇ, ਸ਼ਾਈਨਿੰਗ ਦੇਖੋ ਪੀਸ ਦੀ, ਜਮਾ ਨਵੇਂ ਵਰਗਾ ਪਿਆ।
ਵੀਰੇ ਨੌਂ ਫੁੱਟੇ ਤੁਸੀਂ ਲਓਗੇ ਵੀਰੇ, ਤੁਹਾਨੂੰ ਦੋ ਦੋ ਤੋਂ ਪਾਰ ਮਿਲਣਗੇ ਸਾਰੇ ਕਿਤੇ, ਦੋ ਦਸ ਦਾ, ਕੋਈ ਪੰਦਰਾਂ ਦਾ। ਪਰ
ਹਾਂ, ਇੱਕ ਇਹ 'ਚ ਇਹ ਖਾਸੀਅਤ ਹੈ ਵੀਰੇ, ਟਰੈਕਟਰ ਨੂੰ ਤਾਂ ਔਖਾ ਹੋਣਾ ਹੀ ਦਿੰਦਾ ਜਿਹੜਾ ਜਸਵੰਤ ਦਾ ਬਣਿਆ ਹੋਇਆ ਪੀਸ ਹੈ।
ਆਪਾਂ ਤੁਹਾਨੂੰ ਕਿੰਨੇ ਰੇਟ ਦਾ ਦੇਵਾਂਗੇ ਵੀਰੇ? ਇੱਕ ਲੱਖ ਕਿੰਨੇ ਦਾ? ਪਚੱਤਰ ਦਾ ਕਿ ਸੱਤਰ ਦਾ ਜੀ?
ਸੱਤਰ ਦਾ ਦੇ ਦਾਂਗੇ ਵੀਰੇ।
ਸੱਤਰ ਦਾ ਵੀਰੇ, ਬਹੁਤ ਇਹ ਵੀਰੇ ਹੁਣ ਦੇ ਰੇਟ ਨੇ ਯਾਰ, ਜਦੋਂ ਤੁਸੀਂ ਇਹੀ ਸੁਪਰ ਸੀਡਰਾਂ ਦੇ ਅੱਗੇ ਰੇਟ ਪਤਾ ਕਰੋਗੇ ਨਾ, ਇਹ ਦੋ ਦੋ ਲੱਖ ਤੱਕ ਜਾਣਗੇ ਜੀ।
ਇੱਕ ਲੱਖ ਸੱਤਰ ਹਜ਼ਾਰ।
ਠੀਕ ਹੈ ਜੀ।
ਹਾਂ, ਪਹਿਲਾਂ ਬਹੁਤ ਬਾਈਆਂ ਦੇ ਫੋਨ ਆਉਂਦੇ ਵੀਰ ਵੀ ਨੌਂ ਫੁੱਟੇ, ਨੌਂ ਫੁੱਟੇ ਆਪਣੇ ਕੋਲੇ ਵੀਰੇ ਕਈ ਪੀਸ ਆ ਰਹੇ ਨੇ, ਜਿਹੜੇ ਬਾਈਆਂ ਨੇ ਨੌਂ ਫੁੱਟੇ ਲੈਣੇ ਨੇ, ਕੋਈ ਦਿੱਕਤ ਨਹੀਂ।
ਅੱਗੇ ਗਹੀਰ ਦਾ ਦੇਖੋ ਜੀ, ਇਹ ਵੀ ਨੌਂ ਫੁੱਟਾ ਪੀਸ ਹੈ ਵੀਰੇ, ਡਿਸਕਾਂ ਦੇ ਵਿੱਚ ਹੈ, ਜਮਾ ਸਟੀਲੀ ਡਿਸਕਾਂ ਪੂਰੀਆਂ ਸਾਫ਼ ਸੁਥਰੀਆਂ
ਪਾਉਂਦੇ ਵੀਰੇ, ਨਵੇਂ ਦੇ ਭੁਲੇਖੇ ਜਮਾ ਕੋਈ ਦਿੱਕਤ ਹੀ ਨਹੀਂ।
ਤੇ ਨਵੀਆਂ ਡਿਸਕਾਂ ਦੇ ਵਿੱਚ ਹੈ ਜੀ, ਤੇ ਗਹੀਰ ਦਾ ਪੂਰਾ ਹੈਵੀ ਬਣਿਆ ਹੋਇਆ ਹੈ। ਬਲੇਡ ਬਲੂਡ ਵੀ ਘੱਟੋ ਘੱਟ ਵੀਰੇ ਪਚਾਸੀ ਨੱਬੇ ਪੈਸੇ ਪਏ ਨੇ, ਤੁਸੀਂ ਇਹ ਚੈੱਕ ਕਰ ਲਓ ਵੀਰੇ, ਲੇਜ਼ਰ ਕਟਿੰਗ ਵਾਲਾ ਜੀ। ਇਹ ਵੀਰੇ ਪਊਗਾ ਤੁਹਾਨੂੰ ਇੱਕ ਲੱਖ ਤੇ ਪਚੱਤਰ, ਇਹ ਵੀ ਕਿੰਨੇ ਦਾ?
ਪਚੱਤਰ ਦਾ ਦੇ ਦਾਂਗੇ, ਪਚੱਤਰ ਦੀ ਦੇ ਦਾਂਗੇ
ਪਚੱਤਰ ਦਾ, ਦੇ ਦਾਂਗੇ ਵੀਰੇ, ਗਹੀਰ ਦਾ ਨੌਂ ਫੁੱਟਾ। ਠੀਕ ਹੈ ਜੀ।
ਹਾਂ ਵੀਰੇ, ਜਲਦੀ ਕਰੋ ਕੰਟੈਕਟ ਜਿਹੜੇ ਮੇਰੇ ਵੀਰਾਂ ਨੇ ਲੈਣੇ। ਹਾੜੀ ਦੇ ਸੀਜ਼ਨ ਤੋਂ ਬਾਅਦ ਵੀਰੇ ਰੇਟ ਅਪ ਹੋਣਗੇ ਇਹਨਾਂ ਦੇ। ਜਿਹੜੇ ਵੀਰਾਂ ਨੇ ਹੁਣ ਲੈਣੇ ਨੇ ਵੀਰੇ, ਹੁਣ ਦੇ ਰੇਟ ਨੇ ਇਹ, ਫੋਨ ਕਰ ਸਕਦੇ ਨੇ।
ਪੁੰਨੀ ਦਾ ਆ ਗਿਆ ਜੀ ਨੌਂ ਫੁੱਟਾ, ਇਹ ਵੀ ਡਿਸਕਾਂ ਦੇ ਵਿੱਚ ਹੈ ਵੀਰੇ। ਠੀਕ ਹੈ ਜੀ, ਨੌਂ ਫੁੱਟਾ, ਨੌਂ ਫੁੱਟੇ ਬਹੁਤ ਪੀਸ ਆ ਰਹੇ ਨੇ ਵੀਰੇ ਆਪਣੇ ਕੋਲੇ, ਕਿਉਂ ਬਹੁਤ ਬਾਈਆਂ ਨੇ ਫੋਰ ਬਾਈ ਫੋਰ ਟਰੈਕਟਰ ਲੈ ਰੱਖੇ ਨੇ ਵੱਡੇ, ਨੌਂ ਫੁੱਟੇ ਬਾਈ ਬਹੁਤ ਡਿਮਾਂਡ ਆਂਦੀ ਹੈ ਸੀ, ਤਾਂ ਕਰਕੇ ਨੌਂ ਫੁੱਟੇ ਬਹੁਤ ਪੀਸ ਲੈ ਰੱਖੇ ਨੇ, ਆ ਸਾਰੇ ਨੌਂ ਫੁੱਟੇ ਨੇ ਜੀ। ਤੇ ਇਹ ਪੈ ਜਾਊਗਾ ਜੀ ਆਪਾਂ ਨੂੰ ਪੁੰਨੀ ਦਾ ਵੀਰੇ ਨੌਂ ਫੁੱਟਾ, ਇਹ ਕਿੰਨੇ ਦਾ ਪਊਗਾ?
ਇੱਕ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਜੀ।
ਬਾਈ ਮਾਡਲ ਇੱਕ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ ਦਾ ਪੀਸ ਤੁਸੀਂ ਦੇਖ ਸਕਦੇ ਹੋ, ਜਮਾ ਨਵੇਂ ਵਰਗੇ ਨੇ, ਡਬਲ ਗੇਅਰ 'ਚ, ਨੌਂ ਫੁੱਟ ਹੈ, ਚੱਲਣ 'ਚ ਵੀ ਟੌਪ ਹੈ ਵੀਰੇ, ਡਿਸਕ ਵਾਲਾ ਮਾਡਲ ਆ।
ਇਹ ਵੀ ਪੁੰਨੀ ਦਾ ਵੀਰੇ ਨੌਂ ਫੁੱਟ ਹੈ। ਠੀਕ ਹੈ ਜੀ, ਇਹ ਵੀ ਆਪਣਾ ਡਿਸਕਾਂ ਦੇ ਵਿੱਚ ਹੈ, ਇਹ ਵੀ ਸੇਮ ਇਹੀ ਰੇਟ ਪੈ ਜਾਊਗਾ ਜੀ। ਇਹਦੀ ਕੰਡੀਸ਼ਨ ਚੈੱਕ।
ਇੱਕ ਇਹ 'ਚ ਖਾਸੀਅਤ ਹੈ ਵੀਰੇ ਦੀਆਂ, ਸਭ ਤੋਂ ਜ਼ਿਆਦਾ ਪੋਰ ਹੁੰਦੇ ਨੇ ਪੁੰਨੀ ਦੇ, ਜਿਹੜੀ ਵਿਕਰੀ ਦਾ ਕਾਰਨ ਹੈ ਵੀ ਇਹ ਵਧੀਆ ਵਿਕਦਾ ਹੈ।
ਹੋਰ ਵੀ ਵੀਰੇ ਬਹੁਤ ਸੰਘਣੇ ਨੇ ਇਹਦੇ। ਤੇ ਇਹ ਲੈਂਡ ਫੋਰਸ ਦਾ ਵੀਰੇ ਸੇਲ ਹੋ ਗਿਆ ਜੀ। ਤੇ ਤੁਹਾਨੂੰ ਅੱਗੇ ਦਿਖਾ ਦਿੰਨੇ ਆ ਦਸ਼ਮੇਸ਼ ਮਲੇਰਕੋਟਲਾ ਜੀ।
ਦੱਸ ਵੀਰੇ ਉਹ ਇਹਦਾ?
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਓਨਲੀ ਇੱਕ ਲੱਖ ਅਠਾਈ ਹਜ਼ਾਰ ਦਾ ਦੇਵਾਂਗੇ। ਬਲੇਡ ਵਗੈਰਾ ਜਮਾ ਨਵੇਂ ਵਰਗੇ ਪਏ ਨੇ।
ਅੱਠ ਫੁੱਟਾ ਇੱਕ ਲੱਖ ਅਠਾਈ ਹਜ਼ਾਰ ਰੁਪਏ ਦਾ, ਬਹੁਤ ਜਾਇਜ਼ ਰੇਟ ਹੈ ਜੀ। ਸਟੀਲੀ ਡਿਸਕਾਂ ਦੇ ਵਿੱਚ ਆਂਦਾ ਜੀ ਇਹ ਵੀ। ਤੇ ਅੱਗੇ ਐਗਰੀ ਜ਼ੋਨ ਆ ਗਿਆ ਜੀ, ਇਹਦਾ ਰੇਟ ਜੀ? ਨਵੇਂ ਬਲੇਡ ਨੇ ਜੀ ਬਿਲਕੁਲ, ਇਹਦੇ ਵੀ ਬਹੁਤ ਨਵੇਂ ਪਏ ਨੇ। ਬਾਈ ਮਾਡਲ, ਲੇਜ਼ਰ ਕਟਿੰਗ ਦੇ ਵਿੱਚ ਹੈ ਜੀ। ਦੇਖੋ ਵੀਰੇ, ਚੈੱਕ ਕਰੋ ਪੀਸ, ਡਿਸਕਾਂ ਵਗੈਰਾ ਬਿਲਕੁਲ ਓਕੇ ਪਏ। ਇਹਦਾ ਕੀ ਰੇਟ ਹੈ ਜੀ? ਇਹ ਵੀਰੇ ਤੁਹਾਨੂੰ ਪੈ ਜਾਊਗਾ ਇੱਕ ਲੱਖ ਬਵੰਜਾ ਹਜ਼ਾਰ ਰੁਪਏ ਦਾ।
ਹਾਂਜੀ ਵੀਰੇ, ਇੱਕ ਲੱਖ ਬਵੰਜਾ ਹਜ਼ਾਰ ਦਾ ਪੈ ਜਾਊਗਾ ਵੀਰੇ।
ਇੱਕ ਲੱਖ
ਬਿਲਕੁਲ ਸਾਫ ਸੁਥਰਾ ਪੀਸ ਹੈ ਯਾਰ, ਦਿੱਕਤ ਕਿਸੇ ਵੀ ਪੀਸ 'ਚ ਨਹੀਂ ਆਊਗੀ। ਇਹਨੂੰ ਛੱਡੋ ਤੁਸੀਂ, ਜਿਹੜੇ ਵੀ ਆਪਣੇ ਕੋਲੇ ਸੁਪਰ ਸੀਡਰ ਨੇ ਜਾਂ ਕੋਈ ਵੀ ਸਾਧਨ ਹੈ।
ਫੁੱਲ ਗਾਰੰਟੀ ਹੋਊਗੀ ਵੀਰੇ ਆਪਣੀ ਯਾਰ। ਤੇ ਆ ਡਰਿਲ ਡਰਿਲ ਆ ਰਹੀ ਹੈ ਵੀਰੇ ਆਪਣੇ ਕੋਲੇ, ਜੇ ਕਿਸੇ ਨੇ ਲੈ ਕੇ ਆਣੀ ਹੈ, ਵੀਹ ਹਜ਼ਾਰ ਦੀ ਡਰਿਲ ਦੇ ਦਾਂਗੇ।
ਨੈਸ਼ਨਲ ਦੀ ਡਰਿਲ ਹੈ ਵੀਰੇ।
ਨੈਸ਼ਨਲ ਦੀ ਡਰਿਲ ਹੈ ਜੀ।
ਗਿਆਰਾਂ ਪੂਰੀ।
ਗਿਆਰਾਂ ਪੂਰੀ, ਵਧੀਆ ਪੈਰ ਪੂਰ ਸਹੀ ਪਏ ਨੇ, ਕੁੱਲ ਵੀਹ ਹਜ਼ਾਰ ਦੀ ਦੇ ਦਾਂਗੇ। ਤੇ ਆਪਣਾ ਮਸ਼ੀਨਾਂ ਪਈਆਂ ਨੇ ਜੀ।
ਜਿਹੜੇ ਵੀਰ ਨੇ ਲੈਣਾ ਹੈ, ਜਿਵੇਂ ਤੇਈ ਮਾਡਲ ਮਸ਼ੀਨ ਪਈ ਹੈ ਸੋਨਾਲੀਕਾ ਦੀ, ਉਹ ਬਾਈ ਪਈ ਹੈ ਵੀ।
ਸ਼ਕਤੀਮਾਨ ਦੀ ਪਈ ਹੈ ਜੀ, ਕਿਸੇ ਵੀ ਦੀ ਵੀ ਲੈਣੀ। ਹੋਰ ਵੀ ਪਈਆਂ ਨੇ ਵੀਰੇ ਆਪਣੇ ਕੋਲੇ ਜਿਹੜੀਆਂ ਇਹ ਮਸ਼ੀਨਾਂ ਨੇ ਆਪਣਾ ਗ੍ਰਾਈਂਡਰ ਵਾਲੀਆਂ, ਇਹ ਆਪਣੇ ਨਾਲ ਕੰਟੈਕਟ ਕਰ ਲਿਓ ਵੀਰੇ, ਤੁਹਾਨੂੰ ਦੱਸ ਦਾਂਗੇ, ਵਾਧੂ ਪਈਆਂ ਨੇ ਜੀ। ਤੇ।